परिंदों को मिलेगी मंजिल हमेशा, जे फैले हुए उनके पंख बोलते हैं। वही लोग रहते हैं खामोश अक्सर, जिनके ज़माने में हुनर बोलते हैं। दुआ है कि कामयाबी के हर शिखर पर नाम होगा, आपके हर कदम पर दुनिया का सलाम होगा। हिम्मत में मुश्किलों का सामना करना, हमारी दुआ है कि वक्त भी एक दिन आपका गुलाम हो। ਇਹਨਾਂ ਮੈਸੇਜਾਂ ਦੇ ਨਾਲ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਹਰ ਇਨਸਾਨ ਜੋ ਵੀ ਕੰਮ ਕਰ ਰਿਹਾ ਹੈ, ਨੌਕਰੀ ਕਰ ਰਿਹਾ ਹੈ, ਵਪਾਰ ਕਰ ਰਿਹਾ ਹੈ, ਉਹਨੂੰ ਸਾਰਿਆਂ ਉਹਨਾਂ ਸਾਰਿਆਂ ਨੂੰ ਤਰੱਕੀ ਮਿਲੇ ਤੇ ਵੱਧ ਤੋਂ ਵੱਧ ਉੱਨਤੀ ਕਰਨ ਤੇ ਜਿਹਦੇ ਨਾਲ ਸਾਡਾ ਦੇਸ਼ ਵੀ ਜਿਹੜਾ ਉੱਨਤੀ ਅਤੇ ਤਰੱਕੀ ਕਰੇ। ਇਹਨਾਂ ਮੈਸੇਜਾਂ ਦੇ ਨਾਲ ਹੀ ਮੈਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। Happy New Year to all. ਜੈ ਹਿੰਦ, ਜੈ ਭਾਰਤ।